ਕੋਈ ਨਹੀਂ, ਉਹਨੂੰ ਮਾਰੀ ਜਾਣੇ ਆ, ਉਹਦੀ ਵੀ ਕੋਈ ਗੱਲ ਕਰਨੀ। ਧੀ ਅਤੇ ਪੁੱਤ ਦੇ ਵਿੱਚ ਫਰਕ ਸਮਝਦੇ ਨੇ। ਅੱਜ ਇਸੇ ਤਰੀਕੇ ਦਾ ਇੱਕ ਪਰਿਵਾਰ ਦਿਖਾਵਾਂਗੇ ਕਿ ਜਿਨ੍ਹਾਂ ਦੇ ਘਰ ਦੇ ਵਿੱਚ 18 ਸਾਲ ਬਾਅਦ ਧੀ ਹੋਈ ਹੈ। ਪੂਰੇ ਪਰਿਵਾਰ ਦੇ ਵਿੱਚ ਕਿਸੇ ਸੰਦੀਪ ਆ ਨਾਲ ਨੂੰ। ਤੁਸੀਂ ਵੀ ਚੱਲੇ ਪੈਣ ਨਾਲ। ਨਾਲ ਆਓ ਇੱਧਰ ਨੂੰ ਹੌਲੀ ਹੌਲੀ।
ਤੁਸੀਂ ਕਿੱਦਾਂ ਕਰੋਗੇ?
ਦੇਖੋ ਸੰਦੀਪ, ਸਾਹਮਣੇ ਦੇਖੋ।
ਚਲੋ।
ਕੀ ਹੋਇਆ ਨਾ ਵਿੱਚ?
ਬਾਬਾ ਜਾ ਇੱਧਰ।
ਇੱਧਰ ਦੇਖੋ ਭੈਣ ਜੀ, ਇੱਧਰ ਦੇਖੋ।
ਚੱਲ ਹੁਣ ਚੋ, ਚੋ ਦੇ। ਇੱਧਰ ਵੀ ਚੋ।
ਜਗ ਬਾਣੀ ਡੇਲੀ ਪੋਸਟ ਚਾਰ ਚੈਨਲਾਂ ਤੇ ਪੈਣੀਆਂ ਚ ਸ਼ਾਮਾਂ ਨੂੰ।
ਖਿੱਚ ਕੇ ਰੱਖੋ। ਚੱਲ ਕੱਟੋ। ਚੱਲ, ਮਾਰ ਤਾੜੀ। ਚਲੋ ਆ ਜਾਓ। ਸਾਹਮਣੇ।
ਪੱਕਾ ਛੱਡ ਦੇ ਓਏ।
ਚੁੱਕ ਲਓ।
ਸਿਰ ਦਾ ਤਾਂ ਚੁੱਕੋ।
ਥਰੇ ਲੱਗੇ, ਖਲੋ ਜਾ, ਖਲੋ ਪੁੱਤ ਵੇ, ਖਲੋ ਜਾ, ਤੇ ਲਵਾਉਣੀ।
ਚਲੋ ਲਾਓ।
ਹਨਾ ਉਹ ਕੱਪੜਾ ਫੜ ਪੈਸੇ ਦੀ ਕਿਹੜੀ ਕੇ ਜੀ। ਚਲੋ ਲੈ ਕੇ ਨਾ ਤੇ ਜਾ ਕੱਪੜਾ ਸਾਫ ਤੇ ਉਹ ਕਰ ਦੋ ਉਹਦੇ। ਨਹੀਂ, ਆ ਲਾ ਦੇ।
ਕੋਈ
ਹਾਂਜੀ।
ਦਾਦੀ ਨੂੰ ਮਾਰਨੀ।
ਵੇ ਉਹ ਆ, ਇਹਨੇ ਵਾਲ ਕਿੱਦਾਂ ਕੀਤੇ? ਤੁਸੀਂ ਵੀ ਦੋਵੇਂ ਭਰਾ। ਹਾਂ, ਹੈਪੀ ਬਰਥਡੇ। ਇਹ ਐ ਚੱਲ ਹੁਣ ਵੇਖੋ, ਚੱਲ ਹੁਣ ਕਰੋ।
ਇੱਧਰ ਵੇਖਣੀ।
ਕਿ ਬੇਟੇ ਤੇ ਕਾਫੀ ਸਾਡੇ ਘਰੇ ਹੈਗੇ ਆ, ਬੇਟਿਆਂ ਨੇ ਪੂਰਾ ਮਤਲਬ ਕਿ ਪਰਿਵਾਰ ਭਰਿਆ ਹੋਇਆ, ਬੇਟੀ ਦੀ ਬਸ ਮੀਨਸ ਕਮੀ ਸੀ ਉਹ। ਬਿਲਕੁਲ ਹਾਂਜੀ, ਚਾਅ ਬਹੁਤ ਚਾਅ, ਮਤਲਬ ਸਾਰੀਆਂ ਬੇਟੀਆਂ ਵੱਡੀਆਂ ਸੀ, ਮਤਲਬ ਹਸਬੈਂਡ ਦੇ ਚਾਰ ਸਿਸਟਰ ਨੇ, ਵੱਡੇ ਭਾਜੀ ਜੇਠ ਜੀ ਉਹਨਾਂ ਦੇ ਦੋ ਬੇਟੀਆਂ ਨੇ, ਉਹ ਵੱਡੀਆਂ ਨੇ, ਇੱਕ ਵਿਆਹੇ ਗਏ ਨੇ, ਇੱਕ ਅਨਮੈਰਿਡ ਨੇ, ਉਹ 18 ਸਾਲ ਦੇ ਹੋਏ ਨੇ। ਉਸ ਤੋਂ ਬਾਅਦ ਬੇਟੇ ਹੀ ਆਉਂਦੇ ਸੀ ਸਾਡੇ ਘਰੇ, ਬੇਟੀ ਨਹੀਂ ਸੀ ਆਈ। ਆ ਮਤਲਬ ਕਿ ਹੁਣ ਇਹ 18 ਸਾਲ ਦਾ ਸਬੱਬ ਬਣਿਆ ਕਿ ਹੁਣ ਬੇਟੀ ਹੋਈ ਆ। ਕੁਝ ਲੋਕ ਕਹਿੰਦੇ ਵੀ ਹੋਣਗੇ ਕਿ ਸ਼ਾਇਦ ਉੱਤੋਂ ਉੱਤੋਂ ਕਹਿੰਦੇ ਨੇ। ਅੱਜ ਇਸੇ ਕਰਕੇ ਸਭ ਕੀਤਾ ਹੋਇਆ ਕਿ ਉਹਨਾਂ ਨੂੰ ਲੱਗੇ ਕਿ ਨਹੀਂ, ਮੈਂ ਉੱਤੋਂ ਉੱਤੋਂ ਨਹੀਂ ਸੀ ਕਿਹਾ, ਮੈਨੂੰ ਸੱਚੀ ਬੇਟੀ ਚਾਹੀਦੀ ਸੀ, ਕਿਉਂਕਿ ਮੈਂ ਜੋ ਸੁਪਨੇ ਮੈਂ ਖੁਦ ਨਹੀਂ ਆਪਣੇ ਪੂਰੇ ਕਰ ਪਾਈ, ਕਿਉਂਕਿ ਥੋੜ੍ਹਾ ਜਿਹਾ ਮੇਰੀ ਫੈਮਿਲੀ ਬੈਕਗਰਾਉਂਡ ਥੋੜ੍ਹਾ ਜਿਹਾ ਪ੍ਰੋਬਲਮ ਹੋਣ ਦੇ ਕਰਕੇ ਮੇਰੇ ਕੋਲ ਸੁਪਨੇ ਜਿਹੜੇ ਅਧੂਰੇ ਰਹਿ ਗਏ ਸੀ। ਮੈਂ ਚਾਹੁੰਦੀ ਸੀ ਕਿ ਮੇਰੀ ਬੇਟੀ ਆਵੇ ਅਤੇ ਉਹ ਮੇਰੇ ਸੁਪਨੇ ਜਿਹੜੇ ਦੁਬਾਰਾ ਪੂਰੇ ਕਰੇ, ਅਤੇ ਮੈਂ ਆਪਣੇ ਸੁਪਨੇ ਆਪਣੀ ਬੇਟੀ ਦੇ ਹੱਥੀਂ ਪੂਰੇ ਕਰਾਂ।
ਬੇਟੀ ਦਾ ਨਾਮ ਕੀ ਸੋਚਿਆ ਹੋਇਆ?
ਬੇਟੀ ਦਾ ਨਾਮ ਰਬਾਬ ਕੌਰ।
ਇਹ ਇੱਕ ਬੜਾ ਇਹ ਕਿਵੇਂ ਇਹ ਮਨ 'ਚ ਖਿਆਲ ਆਇਆ ਕਿ ਰਬਾਬ?
ਬਸ ਇੱਦਾਂ ਮਤਲਬ ਕਿ ਕਹਿੰਦੇ ਨੇ ਕਿ ਗੁਰੂ ਦਾ ਨਾਮ ਲਈਏ, ਰੱਬ ਦਾ ਨਾਮ ਲਈਏ ਤੇ ਫੇਰ ਹੀ ਰੱਬ ਸੁਣਦਾ, ਕਬੂਲ ਕਰਦਾ। ਇਹਦੇ ਨਾਮ ਦਾ ਹੀ ਮਤਲਬ ਕਿ ਗੁਰੂ ਦਾ ਗਾਇਨ ਕਰਨਾ, ਰੱਬ ਨੂੰ ਯਾਦ ਕਰਨਾ, ਉਹਨੂੰ ਯਾਦ ਕਰਕੇ ਰੱਬ ਨੂੰ ਤੇ ਫਿਰ ਇਹਨੂੰ ਪਾਇਆ। ਇਹ ਅਰਦਾਸ ਸੀ ਮੇਰੀ, ਮਤਲਬ ਕਿ ਰੱਬ ਦੇ ਘਰ ਕੀਤੀ ਮੰਨਤ ਜਿਹੜੀ ਉਹ ਪੂਰੀ ਹੋਈ ਆ।
ਜਿੱਦਣ ਤੁਸੀਂ ਵਿਆਹੇ ਆਏ ਹੋਗੇ ਉਦੋਂ ਸੱਜੀ ਹੋਊਗੀ ਤੇ ਯਾਰ ਤੁਹਾਡੀ ਧੀ ਅੱਜ ਕਰ ਦਿੰਦੀ ਹੈ।
ਹਾਂਜੀ ਬਿਲਕੁਲ, ਕਿਉਂਕਿ ਜਿਸ ਤਰ੍ਹਾਂ ਮੇਰਾ welcome ਕੀਤਾ ਗਿਆ ਸੀ ਸਹੁਰੇ ਪਰਿਵਾਰ ਵਿੱਚ, ਉਵੇਂ ਹੁਣ ਇਹਦਾ ਅੱਜ welcome ਕੀਤਾ ਜਾ ਰਿਹਾ। ਘਰ ਦੇ ਬਹੁਤ ਜ਼ਿਆਦਾ ਖੁਸ਼ ਨੇ, ਮਤਲਬ ਜਿਵੇਂ ਮੇਰੀ ਜਠਾਣੀ ਜੀ, ਕਿਉਂਕਿ ਸੱਸ ਮਮ ਹੈ ਨਹੀਂ ਨੇ, ਅਤੇ ਬਾਕੀ ਜਠਾਣੀ ਜਿਹੜੇ ਉਹ ਪੂਰਾ ਮਤਲਬ ਕਿ ਸੱਸ ਵਾਂਗੂ ਡੇ ਨੇ, ਉੱਥੇ ਪੂਰਾ ਉਹਨਾਂ ਨੇ ਕੀਤਾ ਹੋਇਆ ਵਾ, ਸਾਰੇ ਘਰ ਨੂੰ ਸਜਾਇਆ ਹੋਇਆ ਨੋਰਮਲ ਤਰੀਕੇ ਨਾਲ ਜਿੱਦਾਂ ਮਤਲਬ ਕਰ ਸਕਦੇ ਆ। ਬਾਕੀ ਪੂਰਾ ਸਾਰੇ ਫੈਮਿਲੀ ਬਹੁਤ ਖੁਸ਼ ਨੇ।
ਕਹਿੰਦੇ ਹਸਪੀਟਲ 'ਚ ਵੀ ਥੋੜਾ ਟਾਈਮ ਔਖਾ ਲੰਘਿਆ।
ਬਹੁਤ ਜੀ ਬਹੁਤ, ਉਹ ਤਾਂ ਕਹਿ ਸਕਦੇ ਹਾਂ ਕਿ ਮੌਤ ਨਾਲੋਂ ਬੱਤਰ ਟਾਈਮ ਸੀ ਜਿਹੜਾ ਨਿਕਲਿਆ ਵਾ, ਅਤੇ ਇੱਕ ਇੱਕ ਪਲ ਬੜਾ ਔਖਾ ਸੀ ਜਦੋਂ ਮੈਂ ਮਤਲਬ ਰਹੀ ਸੀ, ਮੈਂ ਦੱਸ ਨਹੀਂ ਸਕਦੀ, ਕਿਉਂਕਿ ਮੈਂ ਮੌਤ ਦੇ ਮੂੰਹ 'ਚ ਜਾ ਕੇ ਜਨਮ ਦਿੱਤਾ ਸੀ। ਇੰਨੇ ਹਾਲਾਤ ਬੁਰੇ ਸੀ ਕਿ ਜਿਸ ਟਾਈਮ 'ਤੇ ਮਤਲਬ ਡਿਲੀਵਰੀ ਹੋਈ ਸੀ ਬਹੁਤ ਔਖਾ ਸੀ। ਮੈਨੂੰ ਲੱਗਾ ਕਿ ਸ਼ਾਇਦ ਹੁਣ ਮੈਂ ਇਸ ਕਮਰੇ 'ਚੋਂ ਬਾਹਰ ਨਹੀਂ ਜਾ ਸਕਦੀ ਹੈਗੀ, ਪਰ ਸ਼ਾਇਦ ਇਹ ਹੋਈ ਅਤੇ ਮਤਲਬ ਇਹਦੇ ਕਾਰਨ ਹੀ ਮੈਨੂੰ ਦੁਬਾਰਾ ਜਨਮ ਮਿਲਿਆ ਵਾ। ਮੈਨੂੰ ਲੱਗਦਾ ਨਹੀਂ ਸੀ ਕਿ ਮੈਂ ਦੁਬਾਰਾ ਮਤਲਬ ਬਾਹਰ ਜਾ ਕੇ ਆਪਣੇ ਬੱਚੇ ਨੂੰ ਦੇਖ ਪਾਵਾਂਗੀ, ਆਪਣੇ ਬੇਟੇ ਨੂੰ, ਆਪਣੇ ਹਸਬੈਂਡ ਨੂੰ ਜਾਂ ਆਪਣੀ ਫੈਮਿਲੀ ਨੂੰ ਮਿਲ ਪਾਵਾਂਗੀ। ਇੰਨਾ ਜ਼ਿਆਦਾ ਕ੍ਰਿਟੀਕਲ ਕੇਸ ਸੀ ਕਿ ਮੈਂ ਦੱਸ ਨਹੀਂ ਸਕਦੀ, ਮੇਰੇ ਸਾਹ ਉਖੜਦੇ ਪਏ ਸੀ। ਮੈਂ ਸੋਚਿਆ ਵੀ ਨਹੀਂ ਸੀ ਕਿ ਮੈਂ ਬਾਹਰ ਜਾਊਂਗੀ, ਪਰ ਜਦੋਂ ਫਿਰ ਮੈਂ ਬਾਹਰ ਆਈ ਤਾਂ ਮੈਂ ਕਿਹਾ ਕਿ ਇਹਨੇ ਮੈਨੂੰ ਜ਼ਿੰਦਗੀ ਦਿੱਤੀ ਆ ਅਤੇ ਮੈਂ ਇਹਨੂੰ ਇਹੋ ਜਿਹੀ ਜ਼ਿੰਦਗੀ ਦਊਂਗੀ ਕਿ ਮਤਲਬ ਫੁੱਲਾਂ ਨਾਲੋਂ ਵੀ ਮਤਲਬ ਪਾਪਾ ਜੀ ਨੇ ਬਹੁਤ ਰੀਝ ਨਾਲ ਕੀਤੀ ਆ। ਅਤੇ ਮੇਰੇ ਹਸਬੈਂਡ ਜਿਹੜੇ ਨਾ, ਮੈਂ ਅੱਜ ਪੂਰੀ ਦੁਨੀਆ ਸਾਹਮਣੇ ਕਹੂੰਗੀ ਕਿ ਮੈਂ ਸ਼ਾਇਦ ਪਿਛਲੇ 7 ਜਨਮਾਂ ਤੋਂ ਮੋਤੀ ਦਾਨ ਕੀਤੇ ਹੋਣਗੇ, ਪਿਛਲੇ 7 ਜਨਮਾਂ ਤੋਂ ਮੋਤੀ ਦਾਨ ਕੀਤੇ। ਜਿਵੇਂ ਇੱਕ ਬੇਟੀ ਦੀ ਕੇਅਰ ਕਰਦਾ ਨਾ ਇੱਕ ਬਾਪ, ਕਿ ਮਤਲਬ ਕਿ ਧੀ ਨੂੰ ਲਾਡਾਂ ਨਾਲ ਪਾਲਦਾ ਜਾਂ ਲਾਡਾਂ ਨਾਲ, ਬਸ ਉਵੇਂ ਮੈਨੂੰ ਮੇਰੇ ਹਸਬੈਂਡ ਪਿਆਰ ਕਰਦੇ, ਓਨੇ ਲਾਡ ਓਨੇ ਮਤਲਬ ਬਹੁਤ ਰੀਝਾਂ ਨਾਲ ਮੈਨੂੰ ਰੱਖਦੇ ਨੇ। ਅਤੇ ਕੋਈ ਕਦੀ ਉਹਨਾਂ ਨੇ ਕਿਸੇ ਚੀਜ਼ ਤੋਂ ਜਾਂ ਰੰਗ ਤੋਂ ਕਿਸੇ ਚੀਜ਼ ਤੋਂ ਮੈਂ ਕਦੀ ਕਮੈਂਟ ਨਹੀਂ ਕੀਤਾ, ਮਤਲਬ ਬਹੁਤ ਪਿਆਰ ਕਰਦੇ ਨੇ।
ਨਹੀਂ, ਸਾਡੀ ਦੋਨਾਂ ਦੀ ਅਰਦਾਸ ਸੀ, ਇਹਨੇ ਤੇ ਵਰਤ ਵੀ ਰੱਖੇ ਸੀ ਮਾਤਾ
ਕੱਲੀ ਮਾਂ ਦੀ ਅਰਦਾਸ ਸੀ?
ਸਾਡੀ ਭਤੀਜੀ ਦੀ ਅਰਦਾਸ ਸੀ।
ਅੱਛਾ, ਕਿ ਧੀ ਹੋਵੇ।
ਹਾਂਜੀ, ਮਾਤਾ ਰਾਣੀ ਦੇ ਇਹਨਾਂ ਦੇ ਵਰਤ ਵੀ ਰੱਖੇ ਵੀ ਧੀ ਹੋਵੇ ਸਾਡੇ ਘਰੇ। ਹਾਂਜੀ।
ਤੇ ਔਖਾ ਵੇਲਾ ਵੀ ਕੱਟਿਆ?
ਔਖਾ ਵੇਲਾ ਤੇ ਇੱਥੇ ਵੀ ਕਾਫੀ ਔਖਾ ਵੇਲਾ ਕੱਟਿਆ ਤੇ ਉੱਥੇ ਵੀ ਕੱਟਿਆ, ਬਾਬਾ ਦੀਪ ਸਿੰਘ ਹੀ ਤੇ ਹੁਣ ਇੱਥੇ। ਹਾਂਜੀ, ਬਹੁਤ ਵਧੀਆ ਤਿਆਰੀ ਕੀਤੀ ਜੀ।
ਇੱਥੋਂ ਵੀ ਮੈਂ ਵੇਖਣ ਦੇ ਗੱਡੀ ਪੂਰੀ ਸਜਾਈ ਹੈ। ਇਹ ਡੋਲੀ ਵਾਲੀ ਗੱਡੀ ਜਿੱਦਾਂ ਆਈ ਸੀ ਉਦਾਂ ਦੀ ਗੱਡੀ ਸਜਾਈ ਹੈ ਧੀ ਵਾਸਤੇ ਵੀ ਨਾ।
ਹਾਂਜੀ ਹਾਂਜੀ। ਹਾਂਜੀ, ਜਾਂ ਵਿਆਹ ਵੇਲੇ ਸਜਾਈ ਤੇ ਜਾਂ ਹੁਣ ਸਜਾਈ ਦੇ ਗੁੜੀਆ ਵਾਲੀ। ਇਹ ਤਾਂ ਆਪਾਂ ਲੋਕਾਂ ਨੂੰ ਮੈਸੇਜ ਇਹੋ ਦੇਣਾ ਚਾਹੁੰਦੇ ਹਾਂ ਵੀ ਜਿੱਦਾਂ ਲੋਕ ਅੱਜ ਕੱਲ੍ਹ ਕੁੱਖ 'ਚ ਮਾਰਦੇ ਆ, ਕੁੱਖ 'ਚ ਨਹੀਂ ਧੀਆਂ ਮਾਰਨੀਆਂ ਚਾਹੀਦੀਆਂ। ਇਹ ਤਾਂ ਆਪਾਂ ਲੋਕਾਂ ਨੂੰ ਮੈਸੇਜ ਵੀ ਦਿੱਤਾ ਜੀ ਇੱਕ।